ਅਜਿਹੀ ਖਬਰ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਕਿ ਤਾਜ ਮਹਿਲ ਨੂੰ ਮਿਲੀ ਹੈ ਬੰਬ ਨਾਲ ਉਡਾਉਣ ਦੀ ਧਮਕੀ। ਕੀ ਸੱਚਮੁੱਚ ਇੱਕ ਵੱਡਾ ਖਤਰਾ ਮੰਡਰਾ ਰਿਹਾ ਹੈ ਇਤਿਹਾਸਿਕ ਵਿਰਾਸਤ ਤੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ JNJ News India. National desk ਤੋਂ ਆ ਰਹੀ ਵੱਡੀ ਖਬਰ, ਵਿਸ਼ਵ ਪ੍ਰਸਿੱਧ ਤਾਜ ਮਹਿਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਸ ਧਮਕੀ ਨੇ ਸਿਰਫ ਉੱਤਰ ਪ੍ਰਦੇਸ਼ ਨਹੀਂ, ਸਗੋਂ ਪੂਰੇ ਦੇਸ਼ ਵਿੱਚ ਸਨਸਨੀ ਫੈਲਾ ਦਿੱਤੀ ਹੈ। ਸ਼ਨੀਵਾਰ ਮਿਲੀ ਇਸ ਧਮਕੀ ਨਾਲ ਸੁਰੱਖਿਆ ਏਜੰਸੀਆਂ ਦੀਆਂ ਨੀਂਦਾਂ ਉੱਡ ਗਈਆਂ ਹਨ। ਕੇਰਲ ਤੋਂ ਆਏ ਇੱਕ ਈਮੇਲ ਨੇ ਦਿੱਲੀ ਪੁਲਿਸ, ਸੈਰ ਸਪਾਟਾ ਵਿਭਾਗ ਅਤੇ ਹੋਰ ਸੀਨੀਅਰ ਅਧਿਕਾਰੀਆਂ ਨੂੰ ਹਾਈ ਅਲਰਟ ਤੇ ਰੱਖ ਦਿੱਤਾ ਹੈ। ਇਹ ਈਮੇਲ ਦੁਪਹਿਰ 12:30 ਵਜੇ ਭੇਜੀ ਗਈ, ਜਿਸ ਵਿੱਚ ਸਿੱਧਾ ਸਾਫ਼ ਲਿਖਿਆ ਗਿਆ ਸੀ ਕਿ ਤਾਜ ਮਹਿਲ ਵਿੱਚ 3:30 ਵਜੇ RDX ਨਾਲ ਧਮਾਕਾ ਕੀਤਾ ਜਾਵੇਗਾ। ਜਿਵੇਂ ਹੀ ਇਹ ਸੁਨੇਹਾ ਮਿਲਿਆ, ਤੁਰੰਤ ਐਕਸ਼ਨ ਲਿਆ ਗਿਆ ਤੇ CISF, ਤਾਜ ਸੁਰੱਖਿਆ police, bomb disposal squad, dog squad ਅਤੇ ਪੁਰਾਤੱਤਵ ਵਿਭਾਗ ਦੀਆਂ ਟੀਮਾਂ ਨੇ ਤਾਜ ਮਹਿਲ ਦੇ ਕੋਨੇ-ਕੋਨੇ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਮੁੱਖ ਗੁੰਬਦ ਤੋਂ ਲੈ ਕੇ ਮਸਜਿਦ ਦੇ ਕੰਪਲੈਕਸ, ਚਮੇਲੀ ਫਰਸ਼, ਬਾਗਾਂ, ਗਲਿਆਰਿਆਂ ਤੇ ਇੱਥੋਂ ਤੱਕ ਕਿ ਪੀਲੇ ਜ਼ੋਨ ਦੀ ਵੀ ਗੰਭੀਰ ਜਾਂਚ ਕੀਤੀ ਗਈ। ਖਾਸ ਗੱਲ ਇਹ ਰਹੀ ਕਿ ਇਸ ਤਲਾਸ਼ੀ ਦੌਰਾਨ ਕਿਸੇ ਵੀ ਸੈਲਾਨੀ ਨੂੰ ਨਹੀਂ ਰੋਕਿਆ ਗਿਆ, ਨਾ ਹੀ ਕੋਈ ਹਫੜਾ-ਤਫੜੀ ਵਾਲਾ ਮਾਹੌਲ ਬਣਾਇਆ ਗਿਆ। 3 ਘੰਟਿਆਂ ਤੱਕ ਚੱਲੀ ਇਹ ਤਲਾਸ਼ੀ ਮੁਹਿੰਮ ਦੇ ਬਾਵਜੂਦ ਕੋਈ ਵੀ ਸ਼ੱਕੀ ਵਸਤੂ ਨਹੀਂ ਮਿਲੀ। ਪਰ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਸਿਰਫ ਇੱਕ ਝੂਠੀ ਧਮਕੀ ਸੀ ਜਾਂ ਫਿਰ ਇੱਕ ਵੱਡੀ ਸਾਜ਼ਿਸ਼ ਦੀ ਸ਼ੁਰੂਆਤ। ਇਸ ਮਾਮਲੇ ਤੇ ਹਜੇ ਹੋਰ ਜਾਂਚ ਚੱਲ ਰਹੀ ਹੈ। ਅਸੀਂ ਤੁਹਾਨੂੰ ਇਸ ਨਿਊਜ਼ ਨਾਲ ਜੁੜੀ ਹਰ ਅਪਡੇਟ ਦੇਵਾਂਗੇ, ਇਸ ਲਈ ਜੁੜੇ ਰਹੋ JNJ news India ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਅਸੀਂ ਲਿਆਉਂਦੇ ਹਾਂ ਤੁਹਾਡੇ ਲਈ ਸੱਚ ਦੀ ਆਵਾਜ਼ ਬਿਨਾਂ ਕਿਸੇ ਡਰ ਦੇ।